ਹਾਂਜੀ ਵੀਰੇ, ਅਸੀਂ ਖੜ੍ਹੇ ਹਾਂ ਪਿੰਡ ਕੁਰੜ ਤੇ ਆਹ ਮੁੰਡਾ ਚਿੱਟੇ ਦਾ ਨਸ਼ਾ ਕਰਕੇ ਇਹਦੀ ਡੈਥ ਹੋ ਗਈ ਆ, ਮਿੱਠੇਵਾਲ ਤੋਂ ਦੱਸਿਆ ਜਾ ਰਿਹਾ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਬਾਈਆਂ ਨਾਲ।
ਇਹ ਵੀਰੇ ਡੋਜ਼ ਦਾ ਵੱਧ ਲਾਈ।
ਮਿੱਠੇਵਾਲ ਤੋਂ ਆ ਵੀਰੇ, ਹਨਾ। ਤੇ ਅੱਜ ਕੱਲ੍ਹ ਆ ਦੇਖ ਲਓ, ਆਪਣੀ ਜਵਾਨੀ ਦਾ ਘਾਣ ਹੋ ਰਿਹਾ। ਆ ਗਿਆ ਵੀਰੇ।
ਆ ਗਏ ਵੀਰੇ, ਆ ਬਣਾ ਲਈ ਵੀਡੀਓ, ਬੋਲੋ ਜੀ ਮਾੜਾ ਜਿਹਾ।
ਹਾਂਜੀ।
ਆਪਾਂ ਕਿਸਾਨ ਯੂਨੀਅਨ ਤੋਂ ਜੀ?
ਹਾਂ। ਆ ਬਾਈ ਨਾਲ ਗੱਲ ਕਰਦੇ ਆ, ਕਿਸਾਨ ਯੂਨੀਅਨ ਤੋਂ ਆ। ਤੇ
ਆ ਕੋਲਡ ਦੀ ਮੋਟਰ ਆ ਗਈ ਸੜਕ ਦੇ ਨੇੜੇ। ਆ ਸਾਰੇ ਨੌਜਵਾਨ ਇੱਥੇ ਇਕੱਠੇ ਹੋਏ ਵੇ ਆ। ਇੱਥੇ ਇੱਕ ਨੌਜਵਾਨ ਆ ਜਿਹੜਾ ਮਿੱਠੇਵਾਲ ਤੋਂ ਦੱਸਿਆ ਜਾ ਰਿਹਾ, ਕੋਲੇ ਉਹਦੇ ਸਿਰਿੰਜ ਲੱਗੀ ਪਈ ਆਗੀ ਤੇ ਟੀਕੇ ਨਾਲ ਉਹਦੀ ਮੌਤ ਹੋਈ ਆ। ਜਿਹੜੀ ਸਰਕਾਰ ਕਹੀ ਜਾਂਦੀ ਆ ਕਿ ਨਾ ਨਸ਼ਾ ਖਤਮ ਹੋ ਗਿਆ, ਉਹਨਾਂ ਨੂੰ ਆਹ ਦਿਖਾਉਣੇ ਚਾਹੁੰਦੇ ਆ ਅਸੀਂ ਜਿਉਂਦੀ ਜਾਗਦੀ ਮਿਸਾਲ ਵੀ ਉਹ ਨੌਜਵਾਨ ਆ 25-26 ਸਾਲਾਂ ਦਾ ਤੇ ਇਸ ਕਰਕੇ ਉਹਨੇ ਟੀਕੇ ਦੇ ਨਾਲ ਉਹਦੀ ਨਸ਼ੇ ਦੇ ਕਾਰਨ ਮੌਤ ਹੋਈ ਆ। ਇਹ ਸਾਡਾ ਸਰਕਾਰ ਨੂੰ ਇਹ ਚੇਤਾਵਨੀ ਆ ਵੀ ਸਰਕਾਰ ਨਸ਼ੇ ਤੇ ਪਾਬੰਦੀ ਲਾਵੇ ਤੇ ਇਹੋ ਜਿਹੇ ਨੌਜਵਾਨਾਂ ਦੀ ਨਾ ਹੋਰ ਮੌਤ ਹੋਵੇ, ਕਿਉਂਕਿ ਇਹ ਬੇਰੁਜ਼ਗਾਰੀ ਦਾ ਸਾਰਾ ਗੁਰਪੋਕ ਆ ਜੇ ਕਹਿਣਾ ਹੋਵੇ। ਬੇਰੁਜ਼ਗਾਰ ਨੇ ਨੌਜਵਾਨ ਤੇ ਇਸੇ ਕਰਕੇ ਨਸ਼ੇ ਵੱਲ ਜਾ ਰਹੇ ਆ। ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਫੇਰ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਸੱਦਾ ਦਿੰਦੇ ਆ ਵੀ ਨਸ਼ੇ ਦੇ ਖਿਲਾਫ ਇਕੱਠੇ ਹੋਵੋ, ਇਕੱਠੇ ਹੋਏ ਬਿਨਾਂ ਇਹ ਹੱਲ ਨਹੀਂਗਾ, ਕਿਉਂਕਿ ਵੋਟਾਂ ਆ ਗਈਆਂ, ਵੋਟਾਂ ਦੇ ਵਿੱਚ ਬਹੁਤ ਮੌਤਾਂ ਹੋਣਗੀਆਂ ਸਾਡੇ ਨੌਜਵਾਨਾਂ ਦੀਆਂ, ਕਿਉਂਕਿ ਨਸ਼ਾ ਦੇ ਰਹੇ ਨੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਉਹ ਬਣਦੀ ਕਾਰਵਾਈ ਕਰੇ, ਕਿੱਥੋਂ ਲਿਆਂਦਾ, ਕਿਹਨੇ ਵੇਚਿਆ, ਉਹ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਬਿਲਕੁਲ। ਤੇ ਬਹੁਤ ਦੁੱਖ ਦੀ ਗੱਲ ਆ ਜਿਨ੍ਹਾਂ ਦਾ ਨੌਜਵਾਨ ਇਹ ਘਰੋਂ ਚਲਿਆ ਗਿਆ।
ਮਿੱਠੇਵਾਲ ਦਾ ਹੈਗਾ
ਤੇ ਦੁੱਖ ਦੀ ਗੱਲ ਆ, ਮਿੱਠੇਵਾਲ ਦਾ ਦੱਸ ਰਹੇ ਆ। ਬਾਕੀ ਇੱਕ ਦੋ ਬਾਈਆਂ ਤੋਂ ਹੋਰ ਪੁੱਛ ਲਓ।
ਮਿੱਠੇਵਾਲ ਦੇ ਬਾਈ ਕਿਹੜੇ ਆ?
ਉਹ ਭਰਨ ਵਾਲਾ ਉਹ।
ਬੁਲਾਓ।
ਆ ਸੋਨੀ ਖੜਾ ਜੀ।
ਕਿਹੜੇ?
ਇੱਕ ਆਹ ਮੁੰਡਾ ਖੜਾ।
ਵੀਰੇ, ਆਪਣਾ ਜੇ ਮੁੰਡਾ ਡੈਥ ਹੋਈ ਹੈ, ਕੱਲਾ ਭਰਾ ਸੀ ਜਾਂ ਕਿਵੇਂ ਸੀ, ਕੀ ਹਿਸਾਬ ਕਿਤਾਬ? ਦੋ ਭਰਾ ਹੈ ਵੀਰੇ।
ਕਿਵੇਂ ਵੀਰੇ, ਪਰਿਵਾਰ ਕਿਵੇਂ, ਗਰੀਬ ਹੈ ਕਿਵੇਂ ਤਕੜੇ ਬੰਦੇ?
ਕੋਈ ਨਹੀਂ, ਬੋਲ ਕੇ ਦੱਸੋ ਵੀਰੇ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ ਹੈ, ਅੱਜ ਆਪਣੇ ਨਾਲ ਹੁੰਦਾ।
ਹੈ ਜੀ ਵੀਰੇ, ਕੁਆਰਾ ਹੀ ਹੈ ਮੁੰਡਾ?
ਨਾ ਨਾ ਵੀਰੇ, ਕੁਆਰਾ ਹੈ ਤਾਂ ਉਮਰ ਵੀ ਥੋੜ੍ਹੀ ਹੋਈ ਹੈ ਯਾਰ।
ਠੀਕ ਆ ਵੀਰੇ। ਆ ਦੇਖ ਲਓ ਬਾਈ, ਅੱਜ ਕੱਲ੍ਹ ਆਪਣੀ ਜਵਾਨੀ ਨਾਲ ਕੀ ਹੋ ਰਿਹਾ, ਕਿਉਂਕਿ ਲੀਡਰ ਆਉਂਦੇ ਆ ਸਿਰਫ ਵੋਟਾਂ ਲੈਣ। ਤੇ ਆਪਾਂ ਉਹ ਬਾਈ ਦਿਖਾਉਂਦੇ ਆ ਜੀ, ਡੈਥ ਹੋਈ ਆ।
ਦੇਖੋ ਵੀਰ, ਦੇਖੋ ਵੀਰ, ਆਹ ਵੀਰ ਹੈਗਾ ਮਿੱਠੇ ਵਾਲ ਤੋਂ ਆ। ਦੱਸਣ ਚ ਆਇਆ ਕਿ ਇਹ ਦੋ ਭਰਾ ਨੇ, ਇਹ ਵੱਡਾ ਸੀਗਾ ਜੀ, ਡੈਥ ਹੋ ਗਈ ਆ। ਦੇਖ ਲਓ ਕਿੰਨੀ ਕੁ ਉਮਰ ਹੋਣੀ ਆ। ਮਾਂ ਪਿਓ ਨੇ ਕੀ ਹੰਢਾ ਲਿਆ ਹਨਾ, ਕਿਉਂਕਿ ਪੁੱਤਾਂ ਨੂੰ ਪਾਲਦੇ ਆ ਵੀ ਉਹ ਸਾਨੂੰ ਸੁੱਖ ਦੇਣਗੇ, ਤੇ ਪਰ ਇੱਥੇ ਆ ਕੇ ਲੱਕ ਟੁੱਟ ਜਾਂਦਾ ਮਾਂ ਪਿਓ ਦਾ ਹਨਾ। ਤੇ ਵੀਰੇ ਹਨਾ, ਦੇਖ ਕੇ ਜਿੱਥੇ ਇਹੋ ਜਿਹਾ ਕੰਮ ਹੁੰਦਾ ਸੀ ਇਹਦਾ ਡਟ ਕੇ ਮੁਕਾਬਲਾ ਕਰਿਆ ਕਰੋ, ਐ ਨਾ ਡਰਿਆ ਕਰੋ ਵੀ ਬੰਦਾ ਪਤਾ ਨਹੀਂ ਸਾਨੂੰ ਕੀ ਕਹੂਗਾ। ਜੇ ਅੱਜ ਇਹਨੂੰ ਕਿਸੇ ਨੇ ਰੋਕਿਆ ਹੁੰਦਾ ਤੇ ਅੱਜ ਮਰਦਾ ਨਾ। ਆਹ ਵੀਰੇ ਕੋਲ ਸਰਿੰਜਾਂ ਪਈਆਂ ਨੇ।
ਨਹੀਂ, ਫਿਰ ਉਹ ਪੁਲਿਸ ਵਾਲੇ।